ਦੇ ਕੇ ਖੂਨ ਲਿਆ ਤੈਨੂੰ ਯੋਧਿਆਂ ਨੇ ਮੁੱਲ ਨੀ, ਦੱਸ ਕਰੀ ਕਿਹੜੀ ਐਡੀ ਉਹਨਾਂ ਭੁੱਲ ਨੀ। ਦੇ ਕੇ ਖੂਨ ਲਿਆ ਤੈਨੂੰ ਯੋਧਿਆਂ ਨੇ ਮੁੱਲ ਨੀ, ਦੱਸ ਕਰੀ ਐਡੀ ਉਹਨਾਂ ਕਿਹੜੀ ਭੁੱਲ ਨੀ। ਅਵਾਮ ਸਾਡੀ ਰੋਈ ਜਾਂਦੀ ਐ, ਦੱਸ ਨੀ ਅਜਾਦੀਏ ਤੈਨੂੰ ਕੀ ਚੱਟਣਾ, ਗੁਲਾਮੀ ਤੋਂ ਵੀ ਭੈੜੀ ਤੂੰ ਹੋਈ ਜਾਨੀ ਐ। ਦੱਸ ਨੀ ਅਜਾਦੀਏ ਤੈਨੂੰ ਕੀ ਚੱਟਣਾ, ਗੁਲਾਮੀ ਤੋਂ ਵੀ ਭੈੜੀ ਤੂੰ ਹੋਈ ਜਾਨੀ ਐ। ਹੱਕਾਂ ਲਈ ਲਾਉਣੇ ਪੈਂਦੇ ਆਏ ਦਿਨ ਧਰਨੇ, ਕਰਜ਼ਈ ਲੋਕ ਪਾਉਣ ਗਾਲਾਂ ਵਿੱਚ ਪਰਨੇ। ਫਸਲਾਂ ਤੇ ਮਾਰ ਪਾਏ ਸੋਕਾ ਆਏ ਸਾਲ, ਫਸਲਾਂ ਤੇ ਮਾਰ ਪਾਏ ਸੋਕਾ ਆਏ ਸਾਲ, ਛੱਤ ਮਾੜੇ ਦੀ ਵੀ ਸਾਉਣ ਵਿੱਚ ਚੋਈ ਜਾਂਦੀ ਐ। ਦੱਸ ਨੀ ਅਜਾਦੀਏ ਤੈਨੂੰ ਕੀ ਚੱਟਣਾ, ਗੁਲਾਮੀ ਤੋਂ ਵੀ ਭੈੜੀ ਤੂੰ ਹੋਈ ਜਾਨੀ ਐ। ਦੱਸ ਨੀ ਅਜਾਦੀਏ ਤੈਨੂੰ ਕੀ ਚੱਟਣਾ, ਗੁਲਾਮੀ ਤੋਂ ਵੀ ਭੈੜੀ ਤੂੰ ਹੋਈ ਜਾਨੀ ਐ। ਇੱਕ ਸਹਿ ਨਾ ਹੋਏ ਧੱਕਾ ਸਰਕਾਰਾਂ ਦਾ, ਰੋਣਾ ਦੇਖ ਨਾ ਹੋਏ ਪੱਤ ਲੁੱਟੀਆਂ ਨਾਰਾਂ ਦਾ। ਮੁੱਲ ਨਾ ਮੋੜੇ ਲੀਡਰ ਵੋਟਾਂ ਵੇਲੇ ਗਲ 'ਚ ਪਾਏ ਹਾਰਾਂ ਦਾ। ਆਸ ਰੱਖ ਤੋਰੇ ਪੁੱਤ ਪਰਦੇਸਾਂ ਵਿੱਚ ਜਿਹੜੇ, ਆਸ ਰੱਖ ਤੋਰੇ ਪੁੱਤ ਪਰਦੇਸਾਂ ਵਿੱਚ ਜਿਹੜੇ, PR Canada ਵੀ ਉਹਨਾਂ ਕੋਲੋਂ ਖੋਹੀ ਜਾਂਦੀ ਐ। ਦੱਸ ਨੀ ਅਜਾਦੀਏ ਤੈਨੂੰ ਕੀ ਚੱਟਣਾ, ਗੁਲਾਮੀ ਤੋਂ ਵੀ ਭੈੜੀ ਤੂੰ ਹੋਈ ਜਾਨੀ ਐ। ਦੱਸ ਨੀ ਅਜਾਦੀਏ ਤੈਨੂੰ ਕੀ ਚੱਟਣਾ, ਗੁਲਾਮੀ ਤੋਂ ਵੀ ਭੈੜੀ ਤੂੰ ਹੋਈ ਜਾਨੀ ਐ।